ਮੀਂਹ ਨਹੀਂ ਹੈਗਾ। ਇੱਧਰ ਵੀਰ ਕੋਲ ਸਾਡੇ ਸਾਹਮਣੇ, ਅੱਗੇ ਮੀਂਹ ਪੈ ਰਿਹਾ। ਉਹ ਪੈ ਰਿਹਾ ਅੱਗੇ। ਹੁਣ ਫਿਰ
ਪੁੱਛਾਂ ਉਹਨੂੰ ਫੋਨ ਕਰਕੇ।
ਕਿਲੋ ਆ ਭਾਈ, ਵੀਹ ਰੁਪਏ ਕਿਲੋ ਤਾਜ਼ਾ ਘੀ ਹੈ ਭਾਈ, ਹੁਣ ਦੀਆਂ ਤਾਜ਼ੀਆਂ ਤੋੜੀਆਂ ਹੋਈਆਂ ਸਰ। ਆ ਜਾਓ ਭਾਈ।
ਤੁਹਾਡੇ ਕੋਲ ਉਹਦਾ ਨੰਬਰ।
ਖਾਸਾ ਮੀਂਹ ਪੈ ਗਿਆ। ਇੱਧਰ ਦਾ ਮੌਸਮ ਸਾਫ਼ ਆ, ਮੀਂਹ ਪੈ ਕੇ ਹਟ ਗਿਆ ਇੱਧਰ। ਇੱਧਰ ਵਾਲੀ ਸਾਈਡ। ਉਹ ਤੇਰੀ। ਇੰਨਾ ਪਾਣੀ, ਕੱਪੜੇ ਭਿੱਜ ਗਏ। ਆ ਕਾਇਦ ਨਦੀ ਖੜੀ ਇੱਥੇ। ਇੱਧਰ ਸੂਰਜ ਨਿਕਲ ਰਿਹਾ। ਬੜਾ ਬਣਿਆ ਹੋਇਆ ਨੇ। ਬੜਾ ਮੀਂਹ ਪੈ ਰਿਹਾ ਇੱਧਰ। ਲੈ, ਇੱਥੇ ਤਾਂ ਨਿਕਲਿਆ ਸੂਰਜ। ਮੱਲਾ ਖੇੜੀ, ਗੱਜੂ ਮਾਜਰੇ, ਸਮਾਣੇ ਏਰੀਏ 'ਚ। ਬਸ ਪੈ ਰਿਹਾ ਮੀਂਹ, ਦੇਖੋ ਉੱਧਰ ਪਿੱਛੇ।
ਲਓ ਜੀ ਦੇਖੋ, ਪਿੱਛੇ ਮੀਂਹ ਪੈ ਰਿਹਾ ਸੀ, ਇੱਧਰ ਇੱਕ ਕਣੀ ਵੀ ਨਹੀਂ ਹੈਗੀ। ਦੇਖੋ ਧੁੱਪ ਨਿਕਲ ਰਹੀ ਆ। ਪਿੱਛੇ ਬਰਾਜ ਹੋਰ ਪਰੇ ਇੱਧਰ ਮੀਂਹ ਪੈ ਰਿਹਾ ਜੀ ਬਹੁਤ। ਇੱਧਰ ਦੇਖੋ ਜਮੀ ਸਾਫ਼ ਪਿਆ ਮੌਸਮ, ਧੁੱਪ ਨਿਕਲੀ ਪਈ ਆ। ਦੇਖੋ ਪਾਣੀ ਦੀ ਇੱਕ ਬੂੰਦ ਨਹੀਂ ਹੈਗੀ, ਸੜਕਾਂ ਸੁੱਕੀਆਂ ਪਈਆਂ ਨੇ। ਪਿੱਛੇ ਮੀਂਹ ਮੀਂਹ ਸੀ। ਦੇਖੋ ਕੁਦਰਤ ਦਾ, ਕੁਦਰਤ ਦੇ ਸਾਚੀ ਆ, ਕੁਦਰਤ ਦੇ ਰੰਗ ਨੇ। ਦੇਖੋ ਦੇਖ ਲਓ ਸੂਰਜ ਨਿਕਲਿਆ ਪਿਆ ਤੇ ਪਿੱਛੇ ਮੀਂਹ ਪੈ ਰਿਹਾ।
ਕੀ ਕਰਿਆ
ਬੈਕ ਸਾਈਡ
ਤਾਂ ਪਹਿਲਾਂ ਪਹਿਲਾਂ ਲੰਘ ਗਈ
ਇੱਧਰ ਧੁੱਪ,
ਥੋੜਾ ਜਿਹਾ ਹਟ ਗਿਆ ਫੇਰ।
ਪਿੱਛੇ ਦੇਖੋ ਮੇਰੇ ਬੱਦਲ, ਉਸ ਏਰੀਏ 'ਚ ਪੈ ਰਿਹਾ ਮੀਂਹ। ਅਸੀਂ ਨਿਕਲ ਆਏ ਉੱਥੋਂ ਦੀ, ਕੰਮ ਤੇ ਜਾ ਰਹੇ ਸੀ।
ਖੇਤੀ।
ਲਓ ਜੀ
ਪੈਸੇ ਵਾਲੇ ਹੋਣੇ।
ਕੰਮ ਤੇ ਆ ਗਏ ਸੀ, ਕੰਮ ਤੇ ਕਰਤਾ ਸਟਾਰਟ ਕੰਮ। ਤੇ ਮੀਂਹ ਵੀ ਪਹੁੰਚਣ ਵਾਲਾ, ਬੂੰਦਾਬਾਂਦੀ ਸ਼ੁਰੂ ਹੋ ਗਈ। ਬੱਦਲ ਵੀ ਪਿੱਛੇ ਪਿੱਛੇ ਆ ਗਿਆ, ਕਹਿੰਦਾ ਜਿੱਥੇ ਜਾਓਗੇ ਉੱਥੇ ਹੀ ਆਊਂ, ਲੱਭੂਗਾ ਤੁਹਾਨੂੰ। ਲੱਭ ਲਿਆ। ਲੱਗ ਗਿਆ ਜੀ ਪਾਉਣ, ਬਾਰਿਸ਼ ਹੋਣ ਲੱਗ ਗਈ, ਮੀਂਹ ਪੈਣ ਲੱਗ ਗਿਆ, ਬੂੰਦਾਬਾਂਦੀ ਸ਼ੁਰੂ ਆ। ਲਓ ਵੀ ਮੁੰਡਾ ਫਲਾਈ ਕਰਕੇ ਆਊਗਾ। ਓਏ ਤੇਰੀ, ਲੈ ਪਾਲੇ ਟਾਇਰਾਂ ਵਾਲੇ ਬੂਟ।
ਐ ਹੀ ਕਰਦੇ ਨੇ।
ਦੇਖੀ ਦੇਖੀ ਕਿਉਂ ਖੜਾ ਨਹੀਂ ਜਾਂਦਾ? ਥੱਲੇ ਟਾਇਰ ਲਵਾ ਲਏ ਪੈਰਾਂ ਥੱਲੇ। ਦੇਖੀ ਦੇਖੀ ਲੈ ਵੀ, ਕਿਵੇਂ ਡੇਗਦਾ?
ਹੋਰ ਕੀ ਆ।
ਮਸਾਂ ਸੰਭਲਿਆ ਜਾਂਦਾ ਹੈ।
ਬਸ ਬਈ।
ਪਾਓ ਸੈਂਡਲ। ਸਕੇਟਿੰਗ।
ਸਕੇਟ ਸਕੇਟ ਉਹ ਸਕੇਟਿੰਗ ਵੀ ਕਹਿੰਦੇ ਨੇ ਬੜੀ।
ਅੱਛਾ, ਤੂੰ ਚਲਾ ਹੁਣ।
ਮੈਂ ਚਲਾਉਂਦਾ। ਮੈਨੂੰ ਇੰਨਾ ਬੈਲੈਂਸ ਨਹੀਂ।
ਆ ਨਹੀਂ ਕੱਢਦਾ ਹੈਗਾ ਬੂਟ।
ਮੈਂ ਨਹੀਂ ਭੂਲ ਕਰਦਾ, ਮੇਰੇ ਹੁੰਦਾ ਹੀ ਨਹੀਂ। ਮੇਰਾ ਥੋੜਾ ਮੇਰਾ ਥੋੜਾ ਏਡਾ ਪੈਰ ਹੈ।
ਹੂੰ। ਹੈ ਨਹੀਂ।
ਮੇਰਾ ਏਡਾ ਪੈਰ ਨਹੀਂ ਹੈਗਾ, ਮੇਰਾ ਤਾਂ ਨਿੱਕਾ ਜਿਹਾ ਪੈਰ ਹੈ।
ਤੂੰ ਵੀਡੀਓ ਬਣਾ ਰਿਹਾ।
ਓਏ ਆ ਵੀ ਮੁੰਡਿਆ, ਤੂੰ ਪੈ ਗਿਆ ਅੱਗੇ।
ਹੋਰ ਹੁਣ ਕੀ ਕਰੀਏ?
ਹੂੰ, ਲਾ ਦੇਖਦੇ ਹਾਂ ਅਸੀਂ।
ਵਿਆਹ ਵੀ ਬੜਾ ਖੁੱਲਾ ਕਰਦਾ ਹੈ।
ਸੈਂਡਲ।
ਆ ਖੁੱਲਾ ਹੀ ਬੜਾ ਕਰਦਾ ਹੈ।
ਸਕੇਟਿੰਗ ਵਾਲਾ, ਸਕੇਟਿੰਗ ਵਾਲੇ ਬੂਟ।
ਬਸ ਅੱਗੇ ਨਾ ਪੈਰ ਨਿਕਲ ਜੇ।
ਉਹ ਗਾਣਾ ਨਹੀਂ ਚੱਲਿਆ ਹੁਣ, ਉੱਡ ਕੇ ਫਲਾਈ ਕਰਕੇ ਆ ਜਾ ਆ ਜਾ ਆ ਜਾ। ਉਹ ਤੇ ਤੈਨੂੰ ਤਾਂ ਚਲਾਉਣਾ ਆਉਂਦੇ ਨੇ ਉਹ। ਆਹਾ ਹਾ।
ਮੇਰੇ ਤੋਂ ਵੀ ਨਹੀਂ ਸੰਭਲਦੇ ਪਈ ਮਿੱਟੀ 'ਚ।
ਉਹ ਦੂਸਰੇ ਵਧੀਆ ਨੇ ਹਨਾ।
ਉਹ ਤਾਂ ਖੜਾ ਵੀ ਨਹੀਂ ਹੋਇਆ ਜਾਂਦਾ ਵਾ, ਖੜਾ ਹੋਏਗਾ।
ਬਸ। ਇਹ ਵਧੀਆ ਨੇ ਹਨਾ।
ਹੁਣ ਵੇਖੀ, ਮੈਂ ਦੂਜੇ ਲਿਆਉਂਦਾ।
ਜੇ ਹੁਣ ਪਟਿਆਲੇ ਜਾਣਾ ਹੋਵੇ, ਚਲਿਆ ਜਾਊਗਾ?
ਪਟਿਆਲੇ ਦਾ ਤੁਰ ਜਾਏਗਾ ਹੈ।
ਹੈਂ?
ਪਟਿਆਲੇ ਦਾ ਤੁਰ ਜਾਏਗਾ।
ਹਾਂ।
ਇਹ ਚੰਡੀਗੜ੍ਹ ਤੁਰ ਜਾਏਗਾ।
ਇਹ
ਅਗਰ ਪੈਰਾਂ ਦੀ ਜਾਨ ਹੋਏ ਤੇ।
ਅੱਛਾ, ਚੰਡੀਗੜ੍ਹ ਹੈ।
ਹੋਰ ਅਗਰ ਪੈਰਾਂ ਦੀ ਜਾਨ ਹੋਏ।